ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਫਿਰ ਗੱਲ ਕਰਾਂਗੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ, ਜਿੱਥੇ ਜਿਹੜੀਆਂ ਚੋਣਾਂ ਪੰਚਾਇਤ ਨੂੰ ਲੈ ਕੇ ਨਗਰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ, ਇੱਕੀ ਦਸੰਬਰ ਨੂੰ ਵੋਟਾਂ ਪੈਣੀਆਂ। ਦੱਸਦੀ ਬਹੁਤ ਜ਼ਿਆਦਾ ਮਾਹੌਲ ਭਖਿਆ ਹੋਇਆ ਹੈ, ਚਾਹੇ ਪਾਰਟੀ ਕੋਈ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਚਾਹੇ ਕਾਂਗਰਸ ਹੋਏ, ਚਾਹੇ ਬੀਜੇਪੀ ਹੋਏ, ਉਹਨਾਂ ਦੇ ਜਿਹੜੇ ਹੈਗੇ ਆ ਕੈਂਡੀਡੇਟ ਤੋਂ ਲੈ ਕੇ ਜਿਹੜੇ ਸੀਨੀਅਰ ਲੀਡਰ ਹੈਗੇ ਨੇ, ਉਹ ਵੀ ਜਿਹੜੇ ਆ ਡੋਰ ਟੂ ਡੋਰ ਜਾ ਕੇ ਜਿਹੜਾ ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਲਈ ਜਿਹੜੇ ਚੋਣ ਪ੍ਰਚਾਰ ਕਰ ਰਹੇ। ਇਸ ਕੀ ਨਾਂ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਨਿਸ਼ੂ ਕਹਿੰਦੇ ਨਿਕਨੇਮ ਮੈਨੂੰ।
ਤੁਸੀਂ ਕਾਉਂਸਲਰ ਖੜੇ ਹੋ?
ਮੈਂ ਗਿਆਰਾਂ ਨੰਬਰ ਵਾਰਡ ਦਾ ਉਮੀਦਵਾਰ ਹਾਂ ਜੀ।
ਪ੍ਰਚਾਰ ਕੀਤਾ ਜਾ ਰਿਹਾ ਡੋਰ ਟੂ ਡੋਰ ਜਾ ਕੇ, ਕਿੱਦਾਂ ਦਾ ਰਿਸਪੌਂਸ ਹੈ ਜਿਹੜਾ ਲੋਕਾਂ ਦਾ ਤੁਹਾਨੂੰ ਮਿਲ ਰਿਹਾ?
ਡੋਰ ਟੂ ਡੋਰ ਜਾ ਰਹੇ ਹਾਂ, ਲੋਕੀ ਸਾਨੂੰ ਬਹੁਤ ਪਿਆਰ ਕਰ ਰਹੇ ਨੇ। ਇੰਨਾ ਪਿਆਰ ਸ਼ਾਇਦ ਅਜੇ ਤੱਕ ਨਹੀਂ ਮਿਲਿਆ ਜਿੰਨਾ ਹੁਣ ਲੋਕਾਂ ਦਾ ਪਿਆਰ ਮਿਲ ਰਿਹਾ।
ਵੋਟਰ ਦੇਖਿਆ ਆਪਾਂ ਵੀ ਵਿਚਰਿਆਂ ਵਿੱਚ ਕਾਫੀ ਸਾਇਲੈਂਟ ਹੈ, ਇਸ ਤਰ੍ਹਾਂ ਲੱਗਦਾ ਜਾਂ ਸਹਿਮਿਆ ਹੋਇਆ ਹੈ ਜਾਂ ਕੀ ਕਾਰਨ ਹੋ ਸਕਦਾ ਜਿਹੜੇ ਵੋਟਰ ਖੋਲ੍ਹ ਕੇ ਜਿਹੜੇ ਸਾਹਮਣੇ ਨਹੀਂ ਆ ਰਹੇ, ਕੁਝ ਦੱਸਣਾ ਨਹੀਂ ਚਾਹੁੰਦੇ ਵੀ ਕੀ?
ਇਸ ਗੱਲ ਦੀ ਸਾਨੂੰ ਵੀ ਬਹੁਤ ਦਿੱਕਤ ਆ ਰਹੀ ਹੈ। ਸਾਡੇ ਆਪਣੇ ਵੀ ਕਾਫੀ ਬੰਦੇ ਨੇ, ਬੋਲਣ ਤੋਂ ਪਤਾ ਨਹੀਂ ਕੀ ਕਰ ਰਿਹਾ। ਦੂਜੀਆਂ ਪਾਰਟੀਆਂ ਨੂੰ ਡ- ਡਰਾਇਆ ਧਮਕਾਇਆ ਜਾ ਰਿਹਾ ਉਹਨਾਂ ਨੂੰ ਲੋਕਾਂ ਨੂੰ ਕਿ ਤੁਸੀਂ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ। ਵੈਸੇ ਐਸਾ ਹੋਣਾ ਨਹੀਂ ਚਾਹੀਦਾ। ਇਲੈਕਸ਼ਨ ਲੜ ਰਹੇ, ਤੁਸੀਂ ਵੀ ਲੜੋ, ਆਪਾਂ ਵੀ ਲੜਨੇ, ਆਰਾਮ ਨਾਲ ਇਲੈਕਸ਼ਨ ਲੜੋ। ਪਾਰਟੀ ਸਿੰਬਲ 'ਤੇ ਇਲੈਕਸ਼ਨ ਲੜ ਰਹੇ ਹਾਂ ਆਪਾਂ ਅਤੇ ਸਾਰੇ ਪਿਆਰ ਨਾਲ ਇਲੈਕਸ਼ਨ ਲੜੋ, ਜਿਹੜਾ ਜਿੱਤੇਗਾ ਉਹਨੂੰ ਜਿੱਤਾਂਗੇ।
ਪਿਛ ਪਿਛਲੀ ਟਰਨ ਵਿੱਚ ਤੁਹਾਡੀ ਕਮੇਟੀ ਸੀ, ਕੀ ਕੋਈ ਕੰਮ ਨਹੀਂ ਕੀਤੇ ਜਿਹੜੇ ਲੋਕ ਇੱਦਾਂ ਦਾ ਕਰ ਰਹੇ ਨੇ ਜਾਂ ਪਾਰਟੀਆਂ ਧੱਕਾ ਧੁੱਕਾ ਕਰ ਰਹੀਆਂ ਨੇ?
ਨਵੀਂ ਕਮੇਟੀ ਸੀਗੀ ਅਤੇ ਜੋਗਿੰਦਰਪਾਲ ਵੱਲੋਂ ਤਾਂ ਸਾਨੂੰ ਕੋਈ ਕਮੀ ਨਹੀਂ ਆਈ। ਸਾਡੇ ਐਮ ਐਲ ਏ ਸਾਹਿਬ ਸੀਗੇ, ਉਹਨਾਂ ਦੇ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ। ਇਹਨਾਂ ਵੱਲੋਂ ਕਮੀਆਂ ਆਈਆਂ ਨੇ, ਜਿਵੇਂ ਛੋਟੇ ਛੋਟੇ ਮਸਲੇ ਨੇ, ਜਿਵੇਂ ਸਾਡੇ ਇੱਥੇ ਸਾਨੂੰ ਗਰਾਂਟਾਂ ਮਿਲੀਆਂ ਸੀ ਇੱਕ ਸੌ ਉਨਾਸੀ ਘਰਾਂ ਲਈ, ਆਪਾਂ ਫਾਈਲਾਂ ਭਰ ਕੇ ਦਿੱਤੀਆਂ ਸੀਗੀਆਂ, ਪਰ ਇਹਨਾਂ ਅਧਿਕਾਰੀਆਂ ਵੱਲੋਂ ਲਾ ਲਓ, ਜਿੱਦਾਂ ਵੀ ਲਾ ਲਓ, ਇਹਨਾਂ ਨੇ ਕੋਈ ਨਾ ਕੱਟ ਵੱਢ ਕਰਕੇ ਨਾ ਆਪਣੇ ਚਹੇਤਿਆਂ ਨੂੰ ਪਾ ਦਿੱਤੀਆਂ। ਜਿਹੜੇ ਗਰੀਬ ਬੰਦੇ ਲੈਣ ਦੇ ਹੱਕਦਾਰ ਆ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆਓ, ਕਿਸੇ ਗਰੀਬ ਨਾਲ ਨਜਾਇਜ਼ ਨਹੀਂ ਕਰਨੀ ਚਾਹੀਦੀ। ਇਹਨਾਂ ਨੇ ਨਜਾਇਜ਼ ਜਾਇਜ਼ ਨਹੀਂ ਦੇਖਿਆ, ਇਹਨਾਂ ਨੇ ਆਪਣੇ ਬੰਦਿਆਂ ਨੂੰ ਗਰਾਂਟਾਂ ਦਿੱਤੀਆਂ, ਗਰੀਬ ਬੰਦਿਆਂ ਨੂੰ ਬੜਾ ਧੱਕਾ ਲੱਗਾ ਉਸ ਗੱਲ।
ਚੇਅਰਮੈਨ ਸਾਹਿਬ, ਜਿਹੜਾ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਨਰੋਟ ਜੈਮਲ ਸਿੰਘ ਦੇ ਵਿੱਚ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ, ਕਿੱਦਾਂ ਦਾ ਰਿਸਪੌਂਸ ਹੈਗਾ ਪਬਲਿਕ ਦਾ?
ਪਬਲਿਕ ਦਾ ਰਿਸਪਾਂਸ ਬਹੁਤ ਵਧੀਆ ਹੈ। ਲੋਕੀ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ, ਲੋਕੀ ਸਾਡੇ ਐਕਸ ਐਮ ਐਲ ਏ ਸ੍ਰੀ ਜੋਗਿੰਦਰਪਾਲ ਜੀ ਨੂੰ ਪਿਆਰ ਕਰਦੇ ਆ। ਉਹਨਾਂ ਦੇ ਕੀਤੇ ਹੋਏ ਕੰਮਾਂ 'ਤੇ ਹੀ ਜਿਹੜੇ ਲੋਕ ਵੋਟ ਪਾਉਣਗੇ ਔਰ ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਜਿਹੜੀ ਉਹ ਇੱਥੇ ਕਮੇਟੀ ਬਣਾਉਣਗੇ। ਮੈਨੂੰ ਪੂਰਨ ਆਸ ਹੈ ਔਰ ਉਮੀਦ ਹੈ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੀ ਆ ਰਹੀ ਆ ਵੋਟਾਂ ਮੰਗਣ ਜਾਂਦੇ ਹੋ ਤਾਂ?
ਨਹੀਂ, ਸਾਨੂੰ ਦਿੱਕਤ ਕੋਈ ਨਹੀਂ ਆ ਰਹੀ। ਜਿੱਥੇ ਜਿਸ ਘਰ ਵੀ ਜਾਂਦੇ ਹਾਂ, ਬੜਾ ਬੜਾ ਵਧੀਆ ਸਾਨੂੰ ਰਿਸਪੋਂਸ ਦੇ ਰਹੇ ਆ, ਮਤਲਬ ਕਿ ਉਸ ਪੂਰਾ ਆਸ਼ਵਾਸਨ ਦੇ ਰਿਹਾ ਕਿ ਅਸੀਂ ਜਿਹੜੀ ਵੋਟ ਮਤਲਬ ਕਿ ਅਸੀਂ ਕਾਂਗਰਸ ਪਾਰਟੀ ਨੂੰ ਕਰਨੀ ਹੈ ਅਤੇ ਆਪਣੇ ਜਿਹੜੇ ਅਸੀਂ ਸਾਡੇ ਕੈਂਡੀਡੇਟ ਖਿਲਾਰੇ ਹੋਏ ਆ, ਅਸੀਂ ਸਾਰੀ ਵਾਰਡਾਂ 'ਚ ਗਏ ਹਾਂ, ਸਾਰੇ ਸਾਰੇ ਲੋਕਾਂ ਨੇ ਮਤਲਬ ਕਿ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੇ ਕੈਂਡੀਡੇਟ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਾਂਗੇ।